ਅੰਮ੍ਰਿਤਸਰ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਜੀ ਦੇ ਦਿਸ਼ਾ ਨਿਰਦੇਸ਼ਾਂ ਉੱਤੇ ਲੁੱਟਾਂ ਖੋਹਾਂ ਕਰਨ ਵਾਲਿਆਂ ਦੇ ਖਿਲਾਫ ਚਲਾਈ ਗਈ ਮੁਹਿੰਮ ਦੇ ਤਹਿਤ ਥਾਣਾ ਸੁਲਤਾਨਵਿੰਡ ਦੇ ਪੁਲਿਸ ਦੇ ਵੱਲੋਂ ਰਾਹਗੀਰਾਂ ਨੂੰ ਲੁੱਟ ਦਾ ਸ਼ਿਕਾਰ ਬਣਾਉਣ ਵਾਲੇ ਵੱਡੇ ਗੈਂਗ ਦਾ ਪਰਦਾਫਾਸ਼ ਕੀਤਾ ਗਿਆ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ADCP Vishaljit Singh ਨੇ ਦੱਸਿਆ ਕਿ ਥਾਣਾ ਸੁਲਤਾਨਵਿੰਡ ਵਿਖੇ ਮੁੱਦਈ ਵਿਕਰਮਜੀਤ ਸਿੰਘ ਦੇ ਦਿੱਤੇ ਗਏ ਬਿਆਨ ਅਨੁਸਾਰ 22 ਜਨਵਰੀ ਨੂੰ ਉਹ ਰੋਜ਼ਾਨਾ ਦੀ ਤਰ੍ਹਾਂ ਦੁਕਾਨ ਦੇ ਕਾਰੋਬਾਰ ਦੇ ਸਿਲਸਿਲੇ ਦੇ ਵਿੱਚ ਆਪਣੀ ਕਾਰ ਵਿੱਚ ਸਵਾਰ ਹੋ ਕੇ ਬਾਜ਼ਾਰ ਦਾ ਕੰਮ ਖਤਮ ਕਰਕੇ ਤੇ ਜਦੋਂ ਵਾਪਸ ਘਰ ਜਾ ਰਿਹਾ ਸੀ, ਤਾਂ ਜਦੋਂ ਉਹ ਰਸਤੇ ਵਿੱਚ ਰੇਹੜੀ ਤੋਂ ਫਰੂਟ ਖਰੀਦਣ ਵਾਸਤੇ ਰੁਕਿਆ, ਤਾਂ ਐਨੇ ਨੂੰ ਇੱਕ ਅਣਪਛਾਤੀ ਔਰਤ ਉਸ ਦੇ ਕੋਲੇ ਆ ਜਾਂਦੀ ਹੈ ਤੇ ਕਹਿੰਦੀ ਹੈ ਕਿ ਭਾਜੀ, ਮੈਂ ਤੁਹਾਨੂੰ ਜਾਣਦੀ ਹਾਂ, ਮੈਂ ਤੁਹਾਡੀ ਕਲੋਨੀ ਵਿੱਚ ਹੀ ਰਹਿੰਦੀ ਹਾਂ, ਮੈਂ ਘਰ ਜਾਣਾ ਹੈ ਤੇ ਮੈਨੂੰ ਵੀ ਤੁਸੀਂ ਆਪਣੇ ਨਾਲ ਕਲੋਨੀ ਤੱਕ ਲੈ ਚੱਲੋ। ਜਦੋਂ ਵਿਅਕਤੀ ਵੱਲੋਂ ਉਸ ਔਰਤ ਨੂੰ ਗੱਡੀ ਵਿੱਚ ਬਿਠਾ ਲਿਆ ਜਾਂਦਾ ਹੈ ਤੇ ਜਦੋਂ ਉਹ ਮਾਤਾ ਮਹਿਤਾਬ ਕੌਰ ਪਿੰਗਲਵਾੜੇ ਚੈਰੀਟੇਬਲ ਸੁਸਾਇਟੀ ਪੁੱਜਦੇ ਨੇ, ਤਾਂ ਇਹ ਔਰਤ ਕਹਿੰਦੀ ਹੈ ਕਿ ਭਾਜੀ, ਇੱਥੇ ਮੇਰੀ ਭੈਣ ਖੜੀ ਹੈ, ਉਸ ਨੂੰ ਵੀ ਨਾਲ ਬਿਠਾ ਲਓ। ਅੱਗੋਂ ਕਿੱਦਾਂ ਇਹ ਔਰਤ ਸ਼ਾਤਰ ਤਰੀਕੇ ਦੇ ਨਾਲ ਇਸ ਵਿਅਕਤੀ ਨਾਲ ਸਾਥੀਆਂ ਸਮੇਤ ਲੁੱਟ ਕਰਦੀ ਹੈ, ਇਹ ਸੁਣੋ ADCP Vishaljit Singh ਦੀ ਜ਼ੁਬਾਨੀ।
ਇੱਕ ਮੁਕੱਦਮਾ ਥਾਣਾ ਸੁਲਤਾਨਵਿੰਡ 10 ਨੰਬਰ ਮੁਕੱਦਮਾ ਜਿਹੜਾ ਦਰਜ ਹੋਇਆ ਸੀਗਾ। ਉਸ ਮੁਕੱਦਮੇ ਦੇ ਵਿੱਚ ਜਿਹੜਾ ਮਦਈ ਆ ਬਿਕਰਮਜੀਤ ਸਿੰਘ, ਇਹ ਪੈਰਾਮਿਡ ਸਿਟੀ ਦਾ ਰਹਿਣ ਵਾਲਾ ਹੈ, ਜਿਹਨੇ ਜਿਹੜਾ ਉਸ ਵਕਤ ਸ਼ਾਮ ਨੂੰ ਘਰ ਆ ਰਿਹਾ ਸੀਗਾ, ਇਸ ਨੇ ਇੱਕ ਗਰੋਹ ਜਿਹੜਾ ਵਾ ਉਸ ਦਾ ਸ਼ਿਕਾਰ ਹੋਇਆ ਸੀਗਾ। ਉਹ ਸ਼ਿਕਾਰ ਹੋਣ ਤੇ ਇੱਕ ਮੁਕੱਦਮਾ ਜਿਹੜਾ ਸੁਲਤਾਨਵਿੰਡ ਦਰਜ ਕੀਤਾ ਗਿਆ ਸੀਗਾ। ਇਸ ਤੋਂ ਦੋ ਲੜਕੀਆਂ ਤੇ ਦੋ ਲੜਕਿਆਂ ਨੇ ਰਲ ਕੇ ਜਿਹੜਾ ਵਾ ਇੱਕ ਗਰੋਹ ਬਣਾਇਆ ਸੀਗਾ। ਇਸ ਗਰੋਹ ਦੇ ਵਿੱਚ ਇਹ ਲਿਫਟ ਲੈਣ ਦੇ ਬਹਾਨੇ ਉਹਨਾਂ ਕੋਲ ਜਿਹੜਾ ਰੋਕਦੇ ਸੀਗੇ। ਰੋਕ ਕੇ ਜਦੋਂ ਲੜਕੀ ਵਿੱਚ ਬੈਠ ਜਾਂਦੀ ਸੀਗੀ ਤੇ ਉਸ ਤੋਂ ਬਾਅਦ ਜਦੋਂ ਅੱਗੇ ਜਾਂਦੇ ਸੀਗੇ ਤੇ ਪਿੱਛੇ ਇਹ ਆਪਣੀ ਗੱਡੀ ਲਾ ਕੇ ਮੁੰਡੇ ਪਿੱਛੇ ਆ ਕੇ ਤੇ ਉਹਨਾਂ ਕੋਲ ਲੁੱਟ ਖੋਹ, ਇੱਕ ਜਦੋਂ ਕਿਤੇ ਸੁਨਸਾਨ ਏਰੀਆ 'ਚ ਪਹੁੰਚਦੇ ਸੀ, ਉੱਥੋਂ ਲੁੱਟ ਖੋਹ ਕਰਦੇ ਸੀਗੇ। ਇਸ ਦੇ ਵਿੱਚ ਜਿਹੜੇ ਆ ਸੁਲਤਾਨਵਿੰਡ ਪੁਲਿਸ SHO Mohit Kumar ਅਤੇ ਪ੍ਰਵੇਸ਼ ਚੋਪੜਾ ਜੀ ਜਿਹੜੇ ACP, ਇਹਨਾਂ ਦੀ ਟੀਮ ਨੇ ਮਿਹਨਤ ਕਰਕੇ ਇਹ ਸਾਰੇ ਜਿਹੜੇ ਕੇਸ ਨੂੰ ਜਿਹੜਾ ਕਰੈਕ ਕੀਤਾ। ਜਿਹੜੇ ਦੋਸ਼ੀ ਕੋਲੋਂ ਦੋ ਮੋਬਾਈਲ ਫੋਨ ਖੋਹੇ ਗਏ ਨੇ, ਉਹ ਇਸ ਦੇ ਵਿੱਚ ਬਰਾਮਦ ਕੀਤੇ ਗਏ ਨੇ ਤੇ ਤਿੰਨ ਦੋਸ਼ੀ ਜਿਹੜੇ ਆ, ਚਾਰਾਂ ਦੇ ਵਿੱਚੋਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਵਿੱਚ ਦੋ ਔਰਤਾਂ ਵੀ ਸ਼ਾਮਲ ਨੇ, ਜਿਸ ਦੇ ਵਿੱਚ ਗੁਰਮੀਤ ਕੌਰ ਤੇ ਸੁਖਵਿੰਦਰ ਕੌਰ ਦਾ ਔਰਤਾਂ ਤੇ ਇੱਕ ਜਸਕਰਨ ਸਿੰਘ ਜਿਹੜਾ ਵਾ ਇਹ ਜਿਹੜਾ ਵਾ ਦੋਸ਼ੀ ਗ੍ਰਿਫਤਾਰ ਕੀਤਾ ਗਿਆ ਹੈ। ਇਸ ਦੇ ਵਿੱਚ ਇੱਕ ਕਰਮਵੀਰ ਸਿੰਘ ਜਿਹੜਾ ਵਾ ਉਹ ਦੋਸ਼ੀ ਗ੍ਰਿਫਤਾਰ ਕਰਨ ਵਾਲਾ ਬਾਕੀ ਹੈ।
ਸਰ, ਇਹਦੇ ਵਿੱਚ ਜਿਹੜੀ ਪਿਸਤੌਲ ਵਰਤੀ ਗਈ ਜਾਂ ਕਿਰਪਾਨ ਵਰਤੀ ਗਈ, ਉਹ ਵੀ ਕਾਬੂ?
ਉਹ ਅਜੇ ਇਹਨਾਂ ਦੀ ਜਿਹੜੀ ਰਿਕਵਰੀ ਹੋਣੀ ਬਾਕੀ ਹੈ। ਇਹਦੇ ਵਿੱਚ ਪਿਸਟਲ ਦੀ ਤੇ ਇੱਕ ਜਿਹੜੀ ਗੱਡੀ ਸਵਿਫਟ ਜਿਹੜੀ ਹੈ ਵਰਤੀ ਗਈ ਹੈ, ਉਸ ਦੀ ਰਿਕਵਰੀ ਹੋਣੀ ਬਾਕੀ ਹੈ। ਇਹਨਾਂ ਦੀ ਬਾਕੀ ਪੁੱਛਗਿੱਛ ਕਰ ਰਹੇ ਹਾਂ। ਪੁੱਛਗਿੱਛ ਕਰਨ ਤੋਂ ਬਾਅਦ ਜਿਹੜੀ ਅਗਲੀ ਗੱਲ ਹੋਏਗੀ, ਉਹ ਸਾਹਮਣੇ ਰੱਖਾਂਗੇ।
ਲੇਡੀਜ਼ ਦਾ ਰਿਸ਼ਤਾ ਕੀ ਹੈਗਾ ਇਹ ਬੰਦਿਆਂ ਦੇ ਨਾਲ?
ਇਹ ਜਿਹੜਾ ਜਸਕਰਨ ਸਿੰਘ ਤੇ ਸੁਖਵਿੰਦਰ ਕੌਰ ਆ ਜੀ, ਇਹ ਦੋਵੇਂ ਸੁਤੇਲੇ ਭੈਣ ਭਰਾ ਨੇ। ਇਹਨਾਂ ਨੇ ਆਪਸ ਦੇ ਵਿੱਚ ਜਿਹੜੀ ਜਿਹੜੀ ਗੁਰਮੀਤ ਕੌਰ ਹੈ, ਇਹ ਵੀ ਇਹਨਾਂ ਦੇ ਸ਼ਰੀਕੇ ਦੇ ਵਿੱਚੋਂ ਜਿਹੜੀ ਹੈ ਰਿਸ਼ਤੇਦਾਰ ਲੱਗਦੀ ਹੈ। ਇਹਨਾਂ ਸਾਰਿਆਂ ਨੇ ਇੱਕ ਗਰੋਹ ਬਣਾ ਕੇ ਤੇ ਜਿਹੜਾ ਇਹ ਕੰਮ ਸ਼ੁਰੂ ਕੀਤਾ ਸੀਗਾ। ਜਿਹੜੀ ਗੁਰਮੀਤ ਕੌਰ ਹੈ, ਇਹ ਪਹਿਲਾਂ ਵੀ ਕ੍ਰਾਈਮ ਕਰਨ ਦੀ ਆਦੀ ਹੈ। ਇਸ 'ਤੇ ਪਹਿਲਾਂ ਵੀ ਤਰਨਤਾਰਨ ਦੇ ਵਿੱਚ ਸਨੈਚਿੰਗ ਦਾ ਮੁਕੱਦਮਾ 2023 ਦਾ ਦਰਜ ਹੈ ਤੇ ਇਹ ਪਹਿਲਾਂ ਹੀ ਜਰਾਇਮ ਪੇਸ਼ਾ ਨੇ, ਜਿਨ੍ਹਾਂ ਨੇ ਇਹ ਇੱਕ ਗੈਂਗ ਬਣਾ ਕੇ ਜਿਹੜਾ ਵੱਖ-ਵੱਖ ਵਾਰਦਾਤਾਂ ਸ਼ੁਰੂ ਕੀਤੀਆਂ ਸੀਗੀਆਂ, ਜਿਸ ਦੇ ਵਿੱਚ ਇਹਨਾਂ ਨੂੰ ਟਰੇਸ ਕੀਤਾ ਗਿਆ ਤੇ ਅੱਗੇ ਇਹਨਾਂ ਦੀ ਪੁੱਛਗਿੱਛ ਕੀਤੀ ਜਾ ਰਹੀ ਹੈ।
ਸਰ, ਕੀ ਇਹ ਡਰੱਗ ਐਡਿਕਟਡ ਵੀ ਨੇ?
ਇਹ ਕਰ ਰਹੇ ਵੈਰੀਫਾਈ, ਇਹਨਾਂ ਦੇ ਟੈਸਟ ਵੀ ਕਰਾਵਾਂਗੇ ਅਸੀਂ ਤੇ ਟੈਸਟ ਕਰਾ ਕੇ ਫਿਰ ਉਹਦੀ ਰਿਪੋਰਟ ਵੀ ਹਾਸਲ ਕਰਾਂਗੇ ਜੀ।
ਹੁਣ ਤੱਕ ਸਰ ਕਿੰਨੀਆਂ ਕੁ ਵਾਰਦਾਤਾਂ ਕਰ ਚੁੱਕੇ ਨੇ?
ਅਜੇ ਇਹ ਫਿਲਹਾਲ ਇਹ ਵਾਰਦਾਤ ਅਸੀਂ ਟਰੇਸ ਕੀਤੀ ਹੈ। ਦੋਵੇਂ ਜਿਹੜੇ ਮੋਬਾਈਲ ਫੋਨ ਉਹਦੇ ਖੋਹੇ ਗਏ ਨੇ, ਉਹ ਅਸੀਂ ਬਰਾਮਦ ਕੀਤੇ ਨੇ। ਬਾਕੀ ਇਹਨਾਂ ਦੀ ਪੁੱਛਗਿੱਛ ਕਰ ਰਹੇ ਹਾਂ ਵੀ ਇਹਨਾਂ ਨੇ ਗਰੋਹ ਨੇ ਹੋਰ ਵੀ ਵਾਰਦਾਤਾਂ ਕੀਤੀਆਂ ਨੇ, ਉਹ ਵਾਰਦਾਤਾਂ ਜਿਹੜੀਆਂ ਉਹ ਸਾਹਮਣੇ ਨਸ਼ਰ ਕੀਤੀਆਂ ਜਾਣਗੀਆਂ।
ਸਰ, ਬੱਸ ਸਟੈਂਡ ਏਰੀਏ 'ਚ ਹੀ ਇਹ ਖਲੋਂਦੀਆਂ ਸੀ, ਇਹਨਾਂ ਨਾਲ ਕੋਈ ਹੋਰ ਵੀ ਲੇਡੀਜ਼ ਨਾਲ ਹੈਗੀਆਂ ਸਰ?
ਫਿਲਹਾਲ ਜਿਹੜੀਆਂ ਇਹ ਚਾਰ ਜਣਿਆਂ ਦਾ ਗਰੋਹ ਜਿਹੜਾ ਸਾਹਮਣੇ ਆਇਆ ਹੈ ਕਿ ਇਹਨਾਂ ਬੱਸ ਸਟੈਂਡ ਤੋਂ ਹੀ ਇਸ ਤੋਂ ਲਿਫਟ ਲਈ ਸੀਗੀ। ਬੱਸ ਸਟੈਂਡ ਤੋਂ ਲਿਫਟ ਲੈ ਕੇ ਜਿਹੜਾ ਇਹ ਜਦੋਂ ਅੱਗੇ ਸੁਨਸਾਨ ਏਰੀਆ 'ਚ ਪਹੁੰਚੇ ਤੇ ਪਿੱਛੇ ਹੀ ਇਹ ਗੱਡੀ ਆ ਕੇ ਜਿਹੜਾ ਉਸ ਤੋਂ ਉਸ ਮਦਈ ਨੂੰ ਜਿਹੜਾ ਹਿੱਟ ਕੀਤਾ, ਹਿੱਟ ਕਰਕੇ ਜਿਹੜਾ ਉਹਦੇ ਕੋਲ ਸਭ ਕੁਝ ਖੋਹ ਕੇ ਲੈ ਗਏ।
ਸਰ, ਜਿਹੜਾ ਬੱਸ ਸਟੈਂਡ ਦੇ ਏਰੀਏ 'ਚ ਰੋਜ਼ ਵੇਖਣ ਨੂੰ ਮਿਲਦਾ ਕਿ ਲੁੱਟਾਂ ਖੋਹਾਂ ਹੁੰਦੀਆਂ, ਇੱਦਾਂ ਦੀਆਂ ਲੇਡੀਜ਼ ਹੀ ਕਰਦੀਆਂ ਵਾ, ਹੋਰ ਵੀ ਹੋਟਲਾਂ ਦੇ ਵਿੱਚ ਆਉਣਾ ਜਾਣਾ ਇਹਨਾਂ ਲੱਗਿਆ ਰਹਿੰਦਾ, ਕਿ ਉਹਨਾਂ ਦੇ ਨਾਲ ਹੋ ਸਕਦੀਆਂ ਇਹਨਾਂ ਲਈ?
ਤੇ ਵੇਖੋ, ਕਮਿਸ਼ਨਰੇਟ ਪੁਲਿਸ ਵੱਲੋਂ, ਮਾਨਯੋਗ ਸੀਪੀ ਸਾਹਿਬ ਵੱਲੋਂ ਇਹ ਸਾਰਿਆਂ ਦੇ ਉੱਤੇ ਜਿਹੜਾ ਨਕੇਲ ਕੱਸਣ ਦੇ ਲਈ ਇਹਦੇ ਵਿੱਚ ਸਾਡੇ ਵੱਲੋਂ ਬਕਾਇਦਾ ਤੌਰ ਦੇ ਉੱਤੇ ਪ੍ਰੀਵੈਂਟਿਵ ਐਕਸ਼ਨ ਵੀ ਲਏ ਜਾਂਦੇ ਨੇ। ਜੇ ਕੋਈ ਕ੍ਰਾਈਮ ਕਰ ਦਿੰਦਾ ਤੇ ਉਹਨੂੰ ਟਰੇਸ ਕਰਕੇ ਜਿਹੜਾ ਵਾ ਉਸ ਦੇ ਉੱਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਂਦੀ ਹੈ।